ਥਾਣਾ ਫਲੋਰ ਦੀ ਪੁਲਿਸ ਚੋਂਕੀ ਅਪਰਾ ਦੇ ਇੰਚਾਰਜ ਥਾਣੇਦਾਰ ਹਰਜੀਤ ਸਿੰਘ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਹੈ ਕਿ ਕੋਈ ਅਣਪਛਾਤਾ ਵਾਹਨ ਮੋਟਰਸਾਈਕਲ ਨੂੰ ਟੱਕਰ ਮਾਰ ਗਿਆ ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਬੀਬੀ ਸੋਮਾ ਉਮਰ 26 ਸਾਲ ਦੀ ਮੌਕੇ ਤੇ ਮੌਤ ਹੋ ਗਈ ਹੈ ਉਸ ਦੇ ਨਾਲ 2 ਸਾਲਾ ਬੱਚੇ ਗੁਰਪ੍ਰੀਤ ਨੇ ਸਿਵਲ ਹਸਪਤਾਲ ਵਿਖੇ ਦਮ ਤੋੜ ਦਿੱਤਾ ਅਤੇ ਚਾਲਕ ਵਿਨੋਦ ਕੁਮਾਰ ਗੰਭੀਰ ਰੂਪ ਵਿੱਚ ਜ਼ਖਮੀ ਹੈ ਜਿਸ ਨੂੰ ਸਿਵਲ ਹਸਪਤਾਲ ਫਲੋਰ ਵਿਖੇ ਦਾਖਲ ਕਰਵਾਇਆ ਗਿਆ ਹੈ ਖਾਨੇਦਾਰ ਹਰਜੀਤ ਸਿੰਘ ਨੇ ਦੱਸਿਆ ਕਿ ਟੱਕਰ ਮਾਰਨ ਵਾਲੇ ਵਾਹਨ ਚਾਲਕ ਦੀ ਪਾਲ ਸ਼ੁਰੂ ਕਰ ਦਿੱਤੀ ਗਈ ਹੈ ਮ੍ਰਿਤਕ ਤੇ ਜ਼ਖਮੀ ਫਲੋਰ ਨੇੜੇ ਗੰਨਾ ਪਿੰਡ ਦੇ ਦੱਸੇ ਜਾ ਰਹੇ ਨੇ। ਭਾਜੀ ਕੀ ਨਾਮ ਹੈ ਤੁਹਾਡਾ ਕੀ ਗੱਲਬਾਤ ਕਿੱਥੋਂ ਆਂਦੇ ਸੀ? ਅੰਜਠੇਰਿਆਂ ਤੋਂ ਆਂਦੇ ਸੀ। ਬਨੋਦ ਕੁਮਾਰ ਕੀ ਹੋਇਆ ਸੀ? ਅਪਰੇ ਦੇ ਰਾਹ ਤੋਂ ਜੀ 1 ਵਜੇ ਤਾਂ ਸਾਈਡ ਮਿਲ ਗਈ ਆ। ਦੂਸਰੀ ਵਾਰ ਸਾਈਡ ਲੱਗ ਗਈ ਸਾਈਡ ਨਹੀਂ ਮਿਲੀ। ਜਦੋਂ ਇਹਨਾਂ ਨੇ ਵੀ ਬੋਟ ਰੱਕ ਭਜਾਇਆ ਹਾਂ ਹਾਂ ਸਾਈਡ ਦੋਨਾਂ ਨੇ ਨਹੀਂ ਦਿੱਤੀ ਹਾਂ ਹਾਂ ਤੇ ਮੈਂ ਹੋਲੀ ਵੀ ਬਹੁ ਕੀਤਾ ਜਦੋਂ ਪਹਿਲੀ ਵਾਰੀ ਹੋਈ ਏਦਾਂ ਹਾਂ ਹਾਂ ਤੇ ਬਾਜੀ ਹੁਣਾਂ ਨੇ ਸਾਈਡ ਨਹੀਂ ਮਿੰ ਦਿੱਤੀ ਤੇ ਜਦੋਂ ਗੱਡੀ ਆਵੇ ਬਹੁਤ ਤੇਜ਼ ਆ ਉਹ ਉੱਪਰ ਮਤਲਬ ਲੰਘ ਚੱਲਿਆ ਹੈਗਾ ਤੇ ਫੇਰ ਐਕਸੀਡੈਂਟ ਉੱਥੇ ਹੋ ਗਿਆ ਜੀ ਹਾਂ ਖਾਨਪੁਰ ਦੇ ਖਾਨਪੁਰ ਦੇ ਲੱਗ ਹਾਂ ਹਾਂ ਜੀ ਕਿੰਨੇ ਜਾਣੇ ਸੀ ਤੁਸੀਂ ਮੋਟ ਸਰ ਤੇ ਤਿੰਨ ਜਾਣੇ ਸੀਗੇ ਕੌਣ ਕੌਣ ਸੀ ਮੈਂ ਤੇ ਮੇਰਾ ਬੱਚਾ ਮੇ ਘਰ ਆ ਗਿਆ ਕੀ ਨਾਂ ਤੁਹਾਡੀ ਵਾਈਫ ਦਾ ਹਾਂ ਉਹਨਾਂ ਤੱਕਾਂ ਨਾ ਸਮਾਈ ਤੇ ਮੁੰਡਿਆਂ ਨਾਲ ਹੈਗਾ ਗੁਰਪ੍ਰੀਤ ਹਾਂ ਜੀ ਤੁਹਾਡੇ ਵੀ ਸਤਿਮੰਦ ਜੀ ਮੇਰੇ ਗੁੱਜੀਆਂ ਲੱਗੀਆਂ ਜੀ ਗੱਡੀ ਚੱਲ ਕੇ ਜਿਹੜਾ ਅਸੀਂ ਫਰਾਰ ਹੋ ਗਏ ਹਾਂਜੀ ਉਹ ਫਰਾਰ ਹੋ ਗਏ ਜਿ세 ਭਾਜੀ ਇੱਕ ਖਾਨਪੁਰ ਐਕਸੀਡੈਂਟ ਹੋਇਆ ਰੋਡ ਤੇ ਕੀ ਕਹਿਣਾ ਚਾਹੁੰਦੇ ਆ ਵੀ ਕਿੱਦਾਂ ਹੋਇਆ ਇਹ ਇਹਦੀ ਸਾਡੇ ਪਿੰਡ ਦਾ ਇੱਕ ਲੜਕਾ ਬਨੋਦ ਕੁਮਾਰ ਨਾਲ ਉਹਦੀ ਲੜਕੀ ਉਹਦੀ ਵਾਈਫ ਜਿਹੜੀ ਆ ਸੋਮਾ ਰਾਣੀ ਨਾਲ ਬੱਚਾ ਸੀ ਤਕਰੀਬਨ 2 ਸਾਲ ਦਾ ਜਿਹੜੇ ਆਪਣੇ ਕਿਸੇ ਜਗ੍ਹਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ ਆਉਂਦੇ ਹਾਂ ਉਹਨਾਂ ਦੇ ਵਿੱਚ ਕੋਈ ਹੈਵੀ ਵੇਟ ਜਿਹੜੀ ਗੱਡੀ ਵੱਜੀ ਆ ਕੋਈ ਦੱਸਣ ਜੋਗ ਆ ਵੀ ਟਰੱਕ ਵੱਡਾ ਟਰੱਕ ਜਿਹੜੀ 10 ਚੱਕੀ ਕਰਦੀ ਆ ਠੀਕ ਹੈ ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਠੀਕ ਹੈ ਔਰ ਜਿਹੜਾ 2 ਸਾਲ ਦਾ ਬੱਚਾ ਸੀ ਹਾਂਜੀ ਉਹ ਜੇਰੇ ਇਲਾਜ ਜਿਹੜਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਰ ਇੱਥੇ ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕੀਤਾ ਗਿਆ ਹਾਂਜੀ ਸਰ ਹਾਂਜੀ ਹਾਂਜੀ ਤੇ ਵਿਰੋਧ ਕੁਮਾਰ ਦੇ ਬੇਅਦ ਵਿੱਚ ਕਾਫੀ ਜਿਹੇ ਸੱਟਾਂ ਲੱਗੀਆਂ ਕੀ ਲੱਗਦਾ ਕਿ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ ਕਿ ਕੌਣ ਸੀ ਪ੍ਰਸ਼ਾਸਨ ਦੇ ਨਾਲ ਸਾਡੀ ਗੱਲ ਹੋ ਗਈ ਆ ਐਸਆਈ ਹਰਜੀਤ ਜੀ ਦੇ ਨਾਲ ਐਸਆਈ ਸਾਹਿਬ ਦੇ ਨਾਲ ਚੌਂਕੀ ਇੰਚਾਰਜ ਆਪਰਾ ਉਹਨਾਂ ਨੇ ਗੱਡੀ ਟਰੇਸ ਕਰ ਲਈ ਹੈ ਤੇ ਗੱਡੀ ਇਹਨਾਂ ਦੇ ਦੱਸਣ ਜਾਈ ਆਵੇ ਅਸੀਂ ਗੱਡੀ ਵਾਲਾ ਜਿਹੜਾ ਬੰਦਾ ਤਕਰੀਬਨ ਫੜ ਵੀ ਲਿਆ ਇਹ ਕੱਲ੍ਹ ਦੇ ਤੇ ਸੀ ਕਿ ਜਿਹੜੇ ਆਪਣੇ ਜਾ ਰਹੇ ਇਹ ਆਪਣੇ ਮੋਟਰਸਾਈਕਲ ਤੇ ਆ ਰਹੇ ਸੀ ਦੀ ਆਪਰਾ ਸਾਈਡ ਤੋਂ ਹਾਂਜੀ ਇਹ ਹਾਦਸਾ ਵਾਪਰ ਗਿਆ ਹਾਂਜੀ ਹਾਦਸਾ ਵਾਪਰ ਗਿਆ ਹੋ 150 ਤੇ ਇੱਕ ਰੋਡ ਸਾਈਡ ਐਕਸੀਡੈਂਟ ਦੇ ਨਾਲ ਦੋ ਡੈੱਡ ਬੋਡੀ ਨੇ ਆ ਕਿੰਨੀ ਉਮਰ ਹੈ ਇਹਨਾਂ ਦੀ ਕਿੰਨੇ ਕੀ ਲੱਗਦਾ ਆ ਅਮ ਜੀ ਸਭ ਦੇ ਕੋਲ ਪਹਿਲਾਂ ਇੱਕ ਬੱਚੇ ਨੂੰ ਲੈ ਕੇ ਆਏ ਸੀ ਰੋਡ ਸਾਈਡ ਦੀ ਸਟ੍ਰੀਟ ਤੇ ਉਹਨਾਂ ਨੇ ਸੰਭੀ ਠੀਕ ਹੈ ਤੇ ਬੱਚੇ ਦੀ ਉਮਰ ਤਕਰੀਬਨ 2 ਸਾਲ ਦੀ ਸੀ 2 ਸਾਲ ਦੇ ਓਕੇ ਇਹ ਬੱਚਾ ਕਿੱਦਾਂ ਦੇ ਹਾਲਾਤ ਬੱਚਾ ਬ੍ਰੋਡ ਬੈੱਡ 'ਚ ਰਿਜਲਟ ਕੋਲ ਸੀ ਬ੍ਰੋਡ ਬੈੱਡ 'ਚ ਇੱਕ ਲੇਡੀਜ਼ ਵੀ ਆਈ ਆ ਹਾਂ ਜੀ ਕੋਪੋਲਿਸ ਗਵਰਨਰ ਨੇ ਖੁਰੂ ਬੋੜੀ ਜਨਤ ਰਾਜ ਦੇ ਪੀਓ ਵੀ ਐਕਸੀਡੈਂਟ ਨਾਲ ਜੀ ਕਿੰਨੀ ਉਮਰ ਹੁੰਦੀ ਲਗਭਗ 22 ਬਾਈਸਰ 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 ਕੀ ਐਕਸੀਡੈਂਟ ਕੇਸ ਇਹ ਲਗਦਾ ਜੀ ਐਕਸੀਡੈਂਟ ਕੇਸ ਕਿਹਾ ਗਿਆ ਹੈ ਹਮ ਕਿਤੇ ਦਿਰਾਨ ਵਾਲੇ ਪਤਾ ਕੁਛ ਗੰਨਾ ਪਿੰਡ ਦਾ ਨਾਮ ਸਰ ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਖਾਨਪੁਰ ਕਿੱਦਾਂ ਲੱਗਦੇ ਹਾਲਾਤ ਕੀ ਹੋਇਆ ਐਕਸੀਡੈਂਟ ਦਾ ਕਾਰਨ ਕੀ ਹੈ ਇਹ ਬਜ਼ਾਰੀਆ ਟੈਲੀਫੋਨ ਉਤਲਾਹ ਮਿਲੀ ਸੀ ਠੀਕ ਹੈ ਇੱਕ ਮੋਟਰਸਾਈਕਲ ਤੇ ਇੱਕ ਪਰਿਵਾਰ ਦੇ ਤਿੰਨ ਜੀ ਵਿਨੋਦ ਕੁਮਾਰ ਪੁੱਤਰ ਪ੍ਰੇਮ ਜੋਤੀ ਪਤਨੀ ਵਿਨੋਦ ਕੁਮਾਰ ਇੱਕ ਇਹਨਾਂ ਦਾ ਛੋਟਾ ਬੱਚਾ ਸੀ ਗੁਰਪ੍ਰੀਤ 2 ਸਾਲ ਦਾ ਇਹ ਆਪਣੇ ਮੋਟਰ ਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਠੇਰਿਆਂ ਦੇ ਮੇਲੇ ਤੋਂ ਵਾਪਸ ਗੰਨਾ ਪਿੰਡ ਨੂੰ ਜਾ ਰਹੇ ਸੀ ਜਿਨ੍ਹਾਂ ਦਾ ਖਾਨਪੁਰ ਪਿੰਡ ਦੇ ਨੇੜੇ ਪੁਲਨਰ ਦੇ ਲਾਗੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਸੀ ਜਿੱਥੇ ਜੋਤੀ ਦੀ ਮੌਕੇ ਤੇ ਡੈਥ ਹੋ ਗਈ ਸੀ ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਵਿਨੋਦ ਕੁਮਾਰ ਉਹ ਉਹਦੇ ਸੱਟਾਂ ਘੱਟ ਲੱਗੀਆਂ ਨੇ ਉਸ ਤੇ ਬਿਆਨ ਲੈ ਕੇ ਜੋ ਵੀ ਗੱਡੀ ਵਾਲੇ ਦੇ ਖਿਲਾਫ ਆ ਉਹ ਕਾਰਵਾਈ ਕੀਤੀ ਜਾਵੇਗੀ ਇਹ ਜਿਹੜਾ ਵਹੀਕਲ ਆ ਉਹ ਕੋਣ ਫੜਿਆ ਕੋਣ ਹੈ ਕਿੱਥੋਂ ਦਾ ਨਹੀਂ ਉਹਦੇ ਬਾਰੇ ਅਜੇ ਕੋਈ ਐਡਾ ਨਹੀਂ ਪਤਾ ਲੱਗਾ ਉੱਥੋਂ ਗੱਡੀ ਜਿਹੜੀ ਮੌਕੇ ਤੋਂ ਦੌੜ ਗਈ ਸੀ ਤੇ ਜਿਹੜੇ ਬਲਨੋਤ ਕੁਮਾਰ ਦੇ ਬਿਆਨ ਦੇ ਮੁਤਾਬਕ ਵੀ ਕਿਹੜਾ ਵਹੀਕਲ ਵਿੱਚ ਲੱਗਾ ਉਹਦੇ ਮੁਤਾਬਕ ਉਸ ਵਹੀਕਲ ਤੇ ਕਾਰਵਾਈ ਕੀਤੀ ਜਾਏਗੀ ਕੋਈ ਸੀਸੀਟੀਵੀ ਕੈਮਰਾ ਨਹੀਂ ਉੱਥੇ ਨੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਹੈ ਕਿਉਂਕਿ ਉਹ ਸੜਕ ਨਹਿਰ ਤੇ ਕੋਈ ਵੀ ਆਲੇ ਦੁਆਲੇ ਬਸੋਂ ਨਹੀਂ ਹੈਗੀ ਤੇ ਜਿਹੜੀਆਂ ਅੰਦਤ ਹੋਈਆਂ ਤੇ ਮੌਕੇ ਤੇ ਹੋਈਆਂ ਤਾਂ ਹਸਪੀਟਲਾਂ ਤੇ ਜਿਹੜੀ ਲੜਕੀ ਜੋਤੀ ਹੈ ਇਹਦੀ ਵਿਨੋਦ ਕੁਮਾਰ ਦੀ ਵਾਈਫ ਉਹਦੀ ਡੈਥ ਮੌਕੇ ਤੇ ਹੋ ਗਈ ਸੀ ਠੀਕ ਹੈ ਤੇ ਜਿਹੜਾ ਛੋਟਾ ਬੱਚਾ ਆ ਗੁਰਪ੍ਰੀਤ ਸਿੰਘ ਉਹਦੀ ਹਸਪੀਟਲ ਆ ਕੇ ਡੈਥ ਹੋਈ ਹੈ ਠੀਕ ਹੈ ਕੀ ਵਾਰਸਾਂ ਦੇ ਨਾਲ ਗੱਲਬਾਤ ਹੋ ਗਈ ਬਿਆਨ ਓਟ ਕਰਨ ਲਈ ਨਹੀਂ ਬਿਆਨ ਅਜੇ ਹੋਣੇ ਆ ਕਿਉਂਕਿ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਵਿਨੋਦ ਕੁਮਾਰ ਦਾ ਠੀਕ ਹੈ ਤੇ ਜਦੋਂ ਡਾਕਟਰ ਸਾਹਿਬ ਫਿੱਟ ਦੇਣਗੇ ਉਹਦੀ ਸਟੇਟਮੈਂਟ ਲੈ ਕੇ ਫਿਰ ਕਾਰਜ